ਰਾਤ ਦਾ ਸਮਾਂ ਸੀ ਤੇ ਚਾਰੇ ਪਾਸੇ ਹਨੇਰਾ ਪਸਰਿਆ ਹੋਇਆ ਸੀ। ਇਸੇ ਦੌਰਾਨ ਪ੍ਰਧਾਨ ਸਾਹਿਬ ਰੋਡ ਉੱਤੇ ਨਿਕਲੇ ਤੇ ਜਿਨ੍ਹਾਂ ਦੇ ਪਿੱਛੇ-ਪਿੱਛੇ ਫਿਲਮੀ ਸਟਾਈਲ 'ਚ ਚਿੱਟੇ ਰੰਗ ਦੀ ਗੱਡੀ ਮਗਰ ਲੱਗ ਗਈ। ਪ੍ਰਧਾਨ ਸਾਹਿਬ ਇਸ ਗੱਲੋਂ ਬੇਖਬਰ ਸੀ। ਗੱਡੀ ਵਿੱਚ ਬੈਠੇ ਬੰਦੇ ਨੇ ਇੱਕਦਮ ਲਿਆ ਕੇ ਪ੍ਰਧਾਨ ਸਾਹਿਬ ਦੀ ਸਕੂਟਰੀ ਮੂਹਰੇ ਬ੍ਰੇਕਾਂ ਮਾਰੀਆਂ ਤੇ ਫਿਰ 5-6 ਮੁੰਡੇ ਗੱਡੀ ਚੋਂ ਨਿਕਲੇ ਤੇ ਪ੍ਰਧਾਨ ਸਾਹਿਬ ਦਾ ਝੁੱਗਾ ਚੌੜ ਕਰ ਗਏ, ਜਿਸ ਦੀ ਵੀਡੀਓ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ, ਜਿਸ ਦੇ ਬਾਰੇ ਪਤਾ ਲੱਗਦੇ ਹੀ ਬਠਿੰਡਾ ਸ਼ਹਿਰ ਦੀ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ ਤੇ ਉੱਥੇ ਹੀ ਭੁੱਚੋ ਮੰਡੀ ਦੇ ਲੋਕ ਡਰਿਆ ਡਰਿਆ ਮਹਿਸੂਸ ਕਰਨ ਲੱਗੇ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਨਗਰ ਕੌਂਸਲ ਦੇ ਪ੍ਰਧਾਨ ਜੌਨੀ ਬਾਂਸਲ ਹੋਰਾਂ ਨੇ ਦੱਸਿਆ ਕਿ ਬੀਤੀ ਰਾਤ ਚਿੱਟੇ ਰੰਗ ਦੀ ਗੱਡੀ 'ਚ ਆਏ ਲੁਟੇਰਿਆਂ ਨੇ ਉਹਨਾਂ ਨੂੰ ਨਿਸ਼ਾਨਾ ਬਣਾਇਆ, ਲੱਖਾਂ ਰੁਪਏ ਅਤੇ ਮੋਬਾਈਲ ਲੈ ਕੇ ਫਰਾਰ ਹੋ ਗਏ।
ਜੌਨੀ ਬਾਂਸਲ, ਨਗਰ ਕੌਂਸਲ ਪ੍ਰਧਾਨ ਭੁੱਚੋ ਮੰਡੀ। ਅੱਜ ਤੋਂ 10-20 ਦਿਨ ਪਹਿਲਾਂ ਨਾ ਮੈਂ ਸ਼ਾਪ ਖੋਲੀ ਹੈ ਦੇਸ਼ ਦੇ ਕੋਲੇ। ਦੇਸ਼ ਦੇ ਕੋਲੇ ਖੋਲ ਕੇ ਤੇ ਮੈਂ ਉੱਥੋਂ ਚੱਲ ਕੇ 12:46 ਮਿੰਟਾਂ ਤੋਂ ਚੱਲਿਆ ਤੇ 12:54 ਤੇ ਮੈਂ ਉੱਥੇ ਪਹੁੰਚ ਗਿਆ ਜੋੜੇ ਕੰਡੇ ਕੋਲੇ। ਮੇਰੇ ਮੂਹਰੇ ਸਕੋਡਾ ਕਾਰ ਲੱਗ ਕੇ ਤੇ ਕਹੀ ਦੇ ਚਾਰ ਬੰਦੇ ਸੀ ਤੇ ਦੋ ਕਹੀ ਦੇ ਬਾਹੇ ਉਤਰ ਕੇ ਮੈਨੂੰ ਕਹਿੰਦੇ ਜਿਹੜਾ ਕੁਛ ਹੈਗਾ ਦੇ ਦਿਓ। ਮੈਂ ਉਹਨਾਂ ਨੂੰ, ਮੇਰੇ ਚ 9000 ਰੁਪਏ ਦੋ ਮੋਬਾਈਲ ਸੀ। ਜਾਂਦੇ ਜਾਂਦੇ ਇੱਕ ਬੰਦਾ ਕਹਿੰਦਾ ਡੱਗੀ ਚੈੱਕ ਕਰਾ ਦੇ, ਉਹਦੇ ਵਿੱਚ 2 ਲੱਖ ਰੁਪਈਆ ਸੀ। ਉਹ 2 ਲੱਖ ਰੁਪਈਆ, 2,09,000 ਰੁਪਈਆ ਮੇਥੋਂ ਦੋਨੇ ਮੋਬਾਈਲ, ਐਪਲ ਦਾ ਤੇ 1000 ਰੁਪਏ ਦਾ ਮੋਬਾਈਲ ਲੈ ਗਏ। ਮੈਂ ਨਾਲ ਦੀ ਨਾਲ ਚੌਂਕੀ ਅਜੇਪਾਲ ਜੀ ਨੂੰ ਕੀਤੀ, ਉਹ 1.5 ਮਿੰਟ ਤੋਂ ਪਹਿਲਾਂ ਅਜੇਪਾਲ ਜੀ ਆ ਗਏ। ਉਹਨਾਂ ਨੇ ਮੇਰੀ ਬਹੁਤ ਸਪੋਰਟ ਕੀਤੀ, ਨਾਲ ਪੁਲਿਸ ਵਾਲੀ ਟੀਮ ਲੈ ਕੇ, ਜਿਨ੍ਹਾਂ ਦਾ ਏਰੀਆ ਨਹੀਂ ਪੈਂਦਾ ਸੀ ਤਾਂ ਵੀ ਪੂਰੀ ਸਪੋਰਟ ਕੀਤੀ ਉਹਨਾਂ ਨੇ। 4 ਵਜੇ ਤੱਕ ਤਪੇ ਤੇ ਅਸੀਂ ਸਾਰਾ ਦੇ ਨਾਲ ਪ੍ਰਿੰਸ ਗੋਲਨ ਜੀ ਸੀ, ਟੋਨੀ ਜੀ, ਸਾਰੇ ਮੰਡੇ ਸੀ ਤੇ ਅਸੀਂ ਦੋ ਘੇਰੇ ਵੀ ਸੀ ਪਰ ਨਹੀਂ ਮਿਲੇ। ਪੁਲਿਸ ਚੌਂਕੀ ਦਾ ਭੁੱਚੋ ਮੰਡੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹਨਾਂ ਨੇ ਚਾਰ ਨਾਲੇ ਏਰੀਆ ਨਹੀਂ ਪੈਂਦਾ ਸੀ, ਏਰੀਆ ਦੇ ਬਾਵਜੂਦ ਵੀ ਮੇਰੇ ਨਾਲ ਸਪੋਰਟ ਕੀਤੀ ਉਹਨਾਂ ਨੇ।
ਪ੍ਰਧਾਨ ਨੇ ਦੱਸਿਆ ਕਿ ਲੁਟੇਰੇ ਆਏ ਤੇ ਉਹਨਾਂ ਨੇ ਲੱਖਾਂ ਰੁਪਏ ਅਤੇ ਮੋਬਾਈਲ ਲੁੱਟਿਆ ਤੇ ਮੌਕੇ ਤੋਂ ਫਰਾਰ ਹੋ ਗਏ, ਜਿਸ ਬਾਬਤ ਉਹਨਾਂ ਨੇ ਪ੍ਰਸ਼ਾਸਨ ਨੂੰ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਲੁਟੇਰਿਆਂ ਨੂੰ ਫੜ ਕੇ ਸਲਾਖਾਂ ਪਿੱਛੇ ਸੁੱਟਣ ਦੀ ਮੰਗ ਕੀਤੀ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।